ਅੱਜ ਤੱਕ ਮੈਨੂੰ ਇਹ ਲੱਗ ਰਿਹਾ ਵਾ ਕਿ ਜੋ ਮੈਂ ਜਦੋਂ ਜਹਤ ਕੀਤੀ ਹੈ ਕਾਫੀ ਹਰਸੇ ਤੋਂ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਪੰਜਾਬ ਦੇ ਵੱਖ-ਵੱਖ ਵਰਗਾਂ ਦੇ ਲੋਕਾਂ ਦੇ ਵਾਸਤੇ ਉਹਦਾ ਜਿਹੜਾ ਸਮਝ ਲਓ ਕਿ ਸੂਤ ਸਮੇਤ ਜਿਹੜਾ ਮੇਰੀ ਵਾਪਸੀ ਕੀਤੀ ਜਾ ਰਹੀ ਆ ਪੰਜਾਬ ਸੰਗਰੂਰ ਦੇ ਵੋਟਰ ਵੱਲੋਂ ਸਾਰੇ ਵਰਗਾਂ ਦੇ ਲੋਕ ਸਾਰੀਆਂ ਪਾਰਟੀਆਂ ਦੇ ਲੋਕ ਇਸ ਇਲੈਕਸ਼ਨ ਵਿੱਚ ਹਿੱਸਾ ਪਾਉਣਾ ਚਾਹੁੰਦੇ ਨੇ ਅਖਾਲੀ ਦੇ ਵਰਕਰਸ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਜਜ਼ਬਤੀ ਵਰਕਰ ਨੇ ਜਿਹੜੇ ਅਸਲ ਇਨਕਲਾਬੀ ਨੇ ਉਹ ਸਾਰੇ ਸਮਰਥਨ ਦੇਣ ਦਾ ਪ੍ਰੋਮਿਸ ਕਰ ਰਹੇ ਹੋ ਮੇਰੀ ਆਪਣੀ ਪਾਰਟੀ ਕਾਂਗਰਸ ਇਹਦਾ ਕੇਡਰ ਪੱਪਾ ਭਾਰ ਹੋ ਕੇ ਬਹੁਤ ਮਜ਼ਬੂਤੀ ਦੇ ਨਾਲ ਮੇਰੀ ਮੂਹਮ ਵਿੱਚ ਲੱਗਾ ਸੋ ਮੈਂ ਕਾਫੀ ਦਾਅਵੇ ਨਾਲ ਕਹਿ ਸਕਦਾ ਕਿ ਸਾਰੇ ਪਾਸੋਂ ਬਹੁਤ ਅੱਛੀ ਹਵਾ ਹੋਰ ਬੜੀ ਅੱਛੀ ਫਿਜ਼ਾ ਆ ਮਾਈਕ ਤੇ ਬੋਲਦੇ ਕਹਿ ਰਹੇ ਸੀ ਕਿ ਜਿਹੜਾ ਅਸਤੀਫਾ ਦਿੱਤਾ ਦਮੇਰ ਸਿੰਘ ਗੋਲਡੀ ਨੇ ਉਹ ਜਿੜੀ ਦੀ ਤਿੱਤਰੀ ਬਣੀ ਜਾ ਰਹੀ ਹੈ ਕੀ ਉਹ ਮੈਂ ਦੇਖੋ ਮੈਂ ਗੋਲਡੀ ਉਹ ਮੈਂ ਆਪਣੇ ਬੱਚਾਂ ਨੂੰ ਟ੍ਰੀਟ ਕੀਤਾ ਸੀ ਔਰ ਜਦੋਂ ਗੋਲਡੀ ਅਸੈਂਬਲੀ ਦੀ ਇਲੈਕਸ਼ਨ ਲੜ ਰਿਹਾ ਸੀ 2022 ਦੀ ਹਾਲਾਂਕਿ ਮੈਂ ਝੀਲ ਤੋਂ ਵਾਪਸ ਆਇਆ ਸੀ ਮੇਰੇ ਆਪਣੇ ਕੈਂਪੇਨ ਵਿੱਚ ਵੱਧ ਤੋਂ ਵੱਧ 15 ਦਿਨ ਦਾ ਟਾਈਮ ਸੀ ਪਰ ਇਹਨੇ ਮੈਨੂੰ ਕਿਹਾ ਕਿ ਖੈਰਾ ਸਾਹਿਬ ਤੁਸੀਂ ਮੇਰੇ ਕੈਂਪੇਨ ਦੇ ਜ਼ਰੂਰ ਆ ਮੈਂ 2 ਦਿਨ ਇਸ ਗੋਲਡੀ ਵਾਸਤੇ ਲਾਏ ਔਰ ਜਦੋਂ ਹੁਣ ਮੈਂ ਨਾਮਜ਼ਦ ਹੋਇਆ ਇਹਨੇ ਆਪਣੇ ਘਰੋਂ ਮੇਰਾ ਕੈਂਪੇਨ ਚਲਾਇਆ ਫਿਰ ਮੈਨੂੰ ਇੱਕ ਦਿਨ ਦੁਬਾਰਾ ਫਿਰ ਆਪਣੇ ਘਰ ਸੱਦਿਆ ਸਾਰੇ ਕਾਉਂਸਲਰਸ ਦੇ ਸਾਰੇ ਸਰਪੰਚਾਂ ਨਾਲ ਮੀਟਿੰਗ ਕਰਾਈ ਜੋ ਇਸ ਨੂੰ ਮੈਂ ਕਹੂੰਗਾ ਕਿ ਵਿਸ਼ਵਾਸ ਘਾਤ ਮੈਨੂੰ ਉਮੀਦ ਨਹੀਂ ਸੀ ਕਿ ਕੋੜੀ ਵਰਗਾ ਇੱਕ ਚੰਗਾ ਪੜਿਆ ਲਿਖਿਆ ਇਨਸਾਨ ਉਸ ਸਾਡੇ ਨਾਲ ਵਿਸ਼ਵਾਸ ਘਾਤ ਕਰੇਗਾ ਪਰ ਔਰ ਨਾਲ ਤੇ ਵਿਸ਼ਵਾਸ ਘਾਤ ਦੀ ਇਸ ਕਰਕੇ ਵੀ ਖਬਰ ਆ ਰਹੀ ਹੈ ਕਿ ਉਹਦੀਆਂ ਤਿੰਨ ਵਿਜੀਲੈਂਸ ਇਨਕੁਆਰੀਆਂ ਭਗਵਾਨਪਾਲ ਦੀ ਸਰਕਾਰ ਕਰ ਰਹੀ ਸੀ ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਉਹਨਾਂ ਨੇ ਬਾਹ ਮਰੂੜ ਕੇ ਜਿੱਦਾਂ ਚੱਬੇ ਵਾਲ ਨੂੰ ਲੈ ਕੇ ਬਾਹ ਮਰੂੜ ਕੇ ਇਦਾਂ ਲੈ ਕੇ ਕਿਹਾ ਕਿ ਪਰੰਤੂ ਸਾਡਾ ਕੇਡਰ ਜਿਹੜਾ ਕਾਂਗਰਸ ਦਾ ਧੂਰੀ ਵਿੱਚ ਫਰਕਰਾਂ ਰਹੇਗਾ ਔਰ ਅਸੀਂ ਧੂਰੀ ਵਿੱਚੋਂ ਵੀ ਡੈਫੀਨਿਟਲੀ ਆਪਣਾ ਜਿਹੜਾ ਹੈਗਾ ਵੱਡਾ ਹਿੱਸਾ ਵੋਟ ਦੇ ਕੇ ਦਿੱਤਾ ਹੈ ਇਹ ਜਿਹੜੇ ਮਸਲੇ ਨੇ ਨਾ ਜਦੋਂ ਉਹਨਾਂ ਦੇ ਖਿਲਾਫ ਮੇਰੇ ਖਿਲਾਫ ਉਹਨਾਂ ਕੋਲ ਮੇਰੇ ਖਿਲਾਫ ਕੁਝ ਕਹਿਣ ਨੂੰ ਨਹੀਂ ਹੈ ਇਹ ਬੇਬੁਨਿਆਦ ਬੇਤੁੱਕੇ ਮੁੱਦੇ ਚੱਕਦੇ ਨੇ ਉਹਨੂੰ ਮੈਂ ਕਾਊਂਟਰ ਕੁਐਸਚਨ ਕਰਦਾ ਕਿ ਤੂੰ ਮਨਿਸਟਰ ਹੈਂ ਉਹ ਪਿਛਲੇ 2 ਸਾਲ ਵਿੱਚ ਦੱਸ ਕਿ ਕਿਹੜਾ ਮੁੱਦਾ ਚੁੱਕਿਆ ਪੰਜਾਬ ਸਾਡੇ ਕਿਸਾਨ ਕੁੱਟੇ ਗਏ ਤੂੰ ਚੁੱਪ ਰਿਆ ਸ਼ੁਭ ਕਰਨ ਦੀ ਦਾ ਕਤਲ ਹੋ ਗਿਆ ਤੂੰ ਚੁੱਪ ਰਿਆ ਸਿੱਧੂ ਮੂਸੇਵਾਲਾ ਇੱਕ ਹੋਣਾਰ ਕਲਾਕਾਰ ਮਾਰਤਾ ਤੂੰ ਚੁੱਪ ਰਿਆ ਸਾਡੇ ਐਨਐਸਐ ਲਾ ਕੇ ਨੌਜਵਾਨਾਂ ਨੂੰ ਦਿੱਲੀਗੜ੍ਹ ਜੇਲ੍ਹ ਚ ਭੇਜਤਾ ਤੂੰ ਚੁੱਪ ਰਿਆ 25 ਬੰਦੇ ਸ਼ਰਾਬ ਦੇ ਨਾਲ ਤੇਰੇ ਆਪਣੇ ਜ਼ਿਲ੍ਹੇ ਦੇ ਵਿੱਚ ਸੰਗਰੂਰ ਚ ਉਹਨਾਂ ਨੂੰ ਉਹ ਉਹਨਾਂ ਦੇ ਬੋਟ ਹੋ ਗਏ ਤੂੰ ਚੁੱਪ ਰਿਆ ਤੂੰ ਮੈਨੂੰ ਦੱਸੇ ਕਿ ਕਿਹੜੇ ਮੁੱਦੇ ਤੇ ਬੋਲਿਆ ਵਾ ਇਹਦੇ ਮੁਕਾਬਲੇ ਤੇ ਮੈਂ ਹਰ ਮੁੱਦੇ ਤੇ ਬੋਲਿਆ ਵਾ ਔਰ ਮੈਂ ਇਹਨੂੰ ਕਹੂੰਗਾ ਮੈਂ ਇਹਨੂੰ ਬੰਦੂਆ ਮਜ਼ਦੂਰ ਕਰਾਰ ਦਊ ਇਹ ਸਿਰਫ ਉਸ ਦਿਨ ਬੋਲਦੇ ਜਦੋਂ ਕੇਜਰੀਆਲ ਚੱਕਿਆ ਗਿਆ ਇਹਨਾਂ ਦੇ ਔਰ ਦੂਜੀ ਗੱਲ ਕੀ ਇਹਨੂੰ ਬਰਨਾਲੇ ਤੋਂ ਬਾਹਰ ਨਹੀਂ ਕੋ ਜਾਣਦਾ ਇਹਨੂੰ ਕੋ ਬਾਜੇ ਜ ਮੇਰੇ ਨਾਲ ਚੱਲੇ ਕਿ ਉੱਥੇ ਸਾਦੇ ਸਾਦੇ ਲਿਬਾਸ ਵਿੱਚ ਮੇਰੇ ਨਾਲ ਖੜ੍ਹ ਜੇ ਮੈਨੂੰ ਤਾਂ ਫਿਰ ਵੀ ਲੋਕ ਪਛਾਣ ਲੈਣਗੇ ਲੇਕਿਨ ਇਹ ਸੋ ਪਤਾ ਨਹੀਂ ਲੱਗੂਗਾ ਕਿ ਪੰਜਾਬ ਦਾ ਵੀ ਹੈ ਕਿ ਕਿ ਪੰਜਾਬ ਤੋਂ ਗੈਰ ਪੰਜਾਬੀ ਲੈ ਗਿਆ ਇੰਨੀ ਇਹਦੀ ਜਿਹੜੀ ਸਗੀ ਵਰਕਿੰਗ ਸਟਾਈਲ ਕਮਜ਼ੋਰ ਹੈ ਦੂਸਰਾ ਭਗਵੰਤ ਮਾਨ ਨੇ ਜਾਂ ਇਹਦੀ ਸਰਕਾਰ ਨੇ ਇਹਦੇ ਕੋਲ ਮਨ ਲਾਦਾ ਪੰਜ ਸੱਤ ਡਿਪਾਰਟਮੈਂਟ ਵਾਪਸ ਲੈ ਲੈਣ ਸੋ ਜਿਹੜਾ ਮਨਿਸਟਰ ਆਪਣੇ ਪਰਫਾਰਮੈਂਸ ਪਰਫੋਰਮੈਂਸ ਵਿੱਚ ਫੇਲਿਆ ਇੱਕ ਨਿਖਿਤ ਸਾਬਤ ਹੋ ਗਿਆ। ਮਹਿਕਮੇ ਨਹੀਂ ਚਲਾ ਸਕਿਆ। ਉਹ ਪਾਰਲੀਮੈਂਟ ਵਿੱਚ ਲੋਕਾਂ ਦੇ ਮੁੱਦੇ ਕੀ ਚੁੱਕਿਆ ਔਰ ਮੈਂ ਇਹਨੂੰ ਚੁਣੌਤੀ ਦਿੰਦਾ ਕਿ ਤੂੰ ਆਪਣੇ ਮਹਿਕਮਾ ਤੇ ਕੋਈ ਕੋਈ ਹਾ ਤਾਂ ਵੀ ਡੱਲੀ ਫਾਈਲ ਆਉਂਦੀ ਆ। ਤੂੰ ਮੈਨੂੰ ਸਪੋਰਟਸ ਮਹਿਕਮੇ ਦੇ 10 ਉਪਲਬਧੀਆਂ ਗਿਣਾ ਦੇ ਤੇ ਮੈਂ ਮੰਨਦਾ। ਤੁਹਾਡੇ ਸਾਹਮਣੇ ਇਕੱਠ ਹੋਇਆ ਇਹ ਦੇਖ ਲਓ। ਸੋ ਮੈਨੂੰ ਕੀ ਵੋਟ ਪੈਣੀ ਆ? ਮੈਨੂੰ ਆਫਕੋਰਸ ਕਾਂਗਰਸ ਜਿੱਦਾਂ ਮੈਂ ਕਹਿੰਦਾ ਕਿ ਇੰਦਰ ਬਹੁਤ ਉੱਪਰ ਕੇ ਪਾਰ ਆ। ਮੈਨੂੰ ਆਰਗੈਨਿਕਲੀ ਆਪ ਮੁਹਰੇ ਲੋਕਾਂ ਨੇ ਮੇਰੇ ਕੀਤੇ ਹੋਏ ਕੰਮਾਂ ਦੀ ਗੋਪਨਾ। ਇਸ਼ਿਆ ਤੁਹਾਨੂੰ ਪਤਾ ਨਹੀਂ ਲੱਗਣਾ ਕਿ ਕੌਣ ਕੌਣ ਵੋਟ ਪਾ ਰਿਹਾ ਇਹ ਉਦੋਂ ਹੀ ਪਤਾ ਲੱਗਣਾ ਜਦੋਂ 4 ਤਰੀਕ ਨੂੰ ਰਿਜ਼ਲਟ ਆਉਣਾ ਹੈ